ਮਣੀ ਮਤਾਬ ਕੀ ਆਇਆ ਬੋਲਾ ਅੱਜ ਆ ਜੀ ਅੱਜ ਮੀਟਿੰਗ ਦੇ ਵਿੱਚ ਕੀ ਵਿਚਾਰ ਚਰਚਾ ਹੋਏ ਅੱਜ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਅਗਜਕ ਤੇ ਮੀਟਿੰਗ ਜਿਹੜੀ ਸਤਕਾਰ ਜੋ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੇ ਸਾਹਿਬ ਨੇ ਲਈ ਹੈ ਔਰ ਉਹਦੇ ਵਿੱਚ ਜ਼ਿਆਦਾਤਰ ਪ੍ਰੋਗਰਾਮ ਜਿਹੜੇ ਅਜੰਡੇ ਆ ਉਹ ਰੁਟੀਨ ਦੇ ਆ ਜਿਹੜੇ ਸਾਡੇ ਪ੍ਰਬੰਧਕ ਨਾ ਉਸ ਪ੍ਰਬੰਧਨ ਨਾਲ ਸਮਾਨਤ ਨੂੰ ਦੇ ਆ ਪ੍ਰਬੰਧਕ ਅਜੰਡੇ ਤੇ ਜ਼ਿਆਦਾ ਵਿਚਾਰ ਹੋਈ ਹੈ ਉਦੇ ਨਾਲ ਦੇ ਨਾਲ ਜਿਹੜਾ ਵਿਸ਼ੇਸ਼ ਅੱਜ ਦੀ ਮੀਟਿੰਗ ਦਾ ਅਜੰਡਾ ਉਹ ਹੈਗਾ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਸ਼ਹੀਦਗੀ ਦੇ ਨਾਲ ਇਹ ਗੱਲ ਆਪਣੇ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਕਿ ਆਪਾਂ ਨੂੰ ਆ ਜਿਹੜੀਆਂ ਦੋ ਵੱਡੀਆਂ ਸ਼ਤਾਬੀਆਂ ਜਿਹੜਾ ਤਨ ਤਨ ਸਤਿਗੁਰੂ ਸ਼੍ਰੀ ਰਾਮਦਾਸ ਪਾਸ਼ਾ ਦੇ ਗੁਰਿਆਈ ਸ਼ਤਾਬੀ ਸਮਾਗਮ ਜਿਹੜਾ 450 ਸਾਲਾ ਅੰਮ੍ਰਿਤਸਰ 13 ਤੇ 14 ਸਤੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਨਾਲ ਦੇ ਨਾਲ ਕੰਨਤਾ ਸਤਿਗੁਰੂ ਨੂੰ ਸ਼ੁਰੂ ਕਰ ਅਮਰਦਾ ਪਾਸ਼ਾ ਦੀ ਜਿਹੜੀ 450 ਸਾਲਾਂ ਜੋਤੀ ਜੋ ਸਮਾਂ ਦੀ ਸ਼ਤਾਬਦੀ ਹੈ ਕੋਈ ਗੋਵਿੰਦ ਸਿੰਘ ਸਾਹਿਬ ਦੀ ਪਾਵਨ ਧਰਤੀ ਦੇ ਗੁਰਦਾ ਪੌਲੀ ਸਾਹਿਬ ਦੇਖੇ ਬਹੁਤ ਵੱਡੇ ਪੱਧਰ ਤੇ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਉਹ ਸ਼ਤਾਬਦੀਆਂ ਦੇ ਪ੍ਰੋਗਰਾਮ ਤੋਂ ਇਲਾਵਾ ਪ੍ਰਜਾ ਨੇ ਇਹ ਸਾਰੇ ਮੈਂਬਰ ਸਾਹਿਬਾਨਾਂ ਨੇ ਵਿਚਾਰ ਕੀਤੀ ਹੈ ਜਿਹਨੂੰ ਅਮਲੀ ਰੂਪ ਚ ਲਿਆਉਣ ਦਾ ਬੜਾ ਉਹਨਾਂ ਜੋਰ ਦੇਗਾ ਹੈ ਕਿ ਜਿਹੜਾ ਧਰਮ ਪ੍ਰਚਾਰ ਦੀ ਲਹਿਰ ਹੈ ਆਪਾਂ ਕੋਸ਼ਿਸ਼ ਕਰੀਏ ਕਿ ਇਹ ਸ਼ਤਾਬਦੀ ਪਹਿਲਾਂ ਸ਼ੁਰੂ ਹੋ ਜਾਏ ਨਹੀਂ ਤੇ ਘਟੋ ਘਟ ਸ਼ਤਾਬਦੀ ਤੋਂ ਬਾਅਦ ਧਰਮ ਪ੍ਰਚਾਰ ਦੀ ਲਹਿਰ ਨੂੰ ਹਾਰ ਸ਼ਰੋਮੇ ਗੁਰਦਾਰ ਪ੍ਰਬੰਧਕ ਕਮੇਟੀ ਦੇ ਜਿਹੜਾ ਹਲਕਾ ਹੈ ਉਹ ਹਲਕੇ ਦੇ ਹਿਸਾਬ ਨਾਲ ਟਟੋ-ਕਟ ਇੱਕ ਮਹੀਨੇ ਦੋ ਅਮਰ ਸੰਚਾਰ ਦਾ ਪ੍ਰੋਗਰਾਮ ਲੀਕ ਕੇ ਉਹਦੇ ਸਭਾਂ ਜੋ ਵੀ ਲੋੜਿੰਦੇ ਕਾਰਜ ਨੇ ਉਹ ਰੰਬੇ ਜਾਣ ਤਾਂ ਕਿ ਤਨਬਰਜਾਦ ਦੇ ਲਹਿਰ ਦੀ ਪ੍ਰਚੰਡ ਰੂਪ ਵਿੱਚ ਲਾਗੂ ਕੀਤਾ ਜਾਵੇ ਤੇ ਇਹਨੂੰ ਹਲਕਾ ਬਕਰ ਤੇ ਪਿੰਡ ਪਿੰਡ ਤੱਕ ਪਹੁੰਚਾਇਆ ਜਾਵੇ ਇਹਦੇ ਸਬੰਧ ਵਿੱਚ ਜਿਹੜਾ ਆਲਰੇਡੀ ਜਿਹੜਾ ਸਾਡੇ ਬਾਰਡਰ ਦੇ ਹੈਗੇ ਨੇ ਜਿਹੜੇ ਇਹਦੇ ਵਿੱਚ ਤੁਹਾਨੂੰ ਪਰਚਾਰ ਦੇ तकरीबन 2250 ਜਿਹੜਾ ਸਾਡਾ ਪ੍ਰਚਾਰਕ ਹੈ ਜਿਹੜੇ ਸਾਡੇ ਵਲੰਟੀਅਰ ਪਦਾਨਗਾਵ ਨੇ ਪ੍ਰਚਾਰਵਾ ਤੇ ਭਲਤੀ ਕੀਤੀ ਸੀ ਪੂਰੇ ਸਮੇਂ ਚ ਉਹਨਾਂ ਨੇ ਸੇਵਾ ਦਿੱਤੀ ਜੀ ਉਹ ਬਹੁਤ ਹੀ ਭਾਵਨਾ ਦੇ ਨਾਲ ਜੋ ਜੋ ਡਿਊਟੀ ਡਾਕਟਰ ਨੂੰ ਲੱਗੀ ਹੈ ਉਹ ਪ੍ਰਚਾਰ ਕਰ ਰਹੇ ਨੇ ਬਹੁਤ ਵੱਡੇ ਸਮਾਗਮ ਆਲਰੇਡੀ ਹੋਏ ਨੇ ਇਵੈਂਟ ਹਨ ਭਾਵੇਂ ਕਿ ਸਮੁੱਚਾ ਪੰਜਾਬ ਜਿਹੜਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਰੁੱਝਿਆ ਸੀ ਪਰ ਜਿਹੜੀ ਸਾਡੀ ਪ੍ਰਚਾਰ ਦੀ ਮਿਹਮਾ ਉਹ ਬਾ ਦਸਤੂਰ ਚੱਲੀ ਹੈ ਔਰ ਸਾਡੇ ਤੋਂ ਪ੍ਰਜਾਦਾ ਦੇ ਸਕੱਤਰ ਕਾਣੋਧਾਵ ਨੇ ਮੀਟਿੰਗ ਦੇ ਵਿੱਚ ਐਕਸਪਲੇਨ ਕੀਤਾ ਕਿ ਇਲੈਕਸ਼ਨ ਦੇ ਦੌਰਾਨ ਵੀ ਤਕਰੀਬਨ ਸਾਡੇ 5 6 ਅੰਮ੍ਰਿਤਸਰ ਦੇ ਪ੍ਰੋਗਰਾਮ ਜਿਹੜੇ ਤਾਂ ਪਰ ਤਾਂ ਹੋਏ ਨੇ ਪਾ ਕੇ ਜੇ ਮੈਂ ਕਰਕੇ ਇਲੈਕਸ਼ਨ ਦੇ ਜੇ ਮੈਂ ਕਰਕੇ ਬਹੁਤ ਹ ਸੰਗ ਨਹੀਂ ਸ਼ਮੂਲੀਦਾਰ ਨਹੀਂ ਪਰ ਕਿਤੇ 100 ਕਿਤੇ 150 ਕਿਤੇ 200 250 300 ਤੱਕ ਦੀ ਗਿਣਤੀ ਅੰਮ੍ਰਿਤਸਰ ਦੀ ਉਹ ਸਮੇਂ ਦੇ ਦੌਰਾਨ 7 ਮਹੀਨੇ 1.5 ਮਹੀਨੇ ਵਿੱਚ ਹੋਈ ਹੈ ਔਰ ਇਸੇ ਹੀ ਧਰਮ ਵਰਦਾ ਦੀ ਲਹਿਰ ਨੂੰ ਅਗੇ ਤੋਂ ਉਹ ਹੱਥ ਪਰਾਂ ਆਜਾ ਨੇ ਬਹੁਤ ਸਟ੍ਰੈਸ ਦੇ ਕੇ ਜ਼ੋਰ ਦੇ ਕੇ ਸਾਰੇ ਮੈਂਬਰ ਸਾਹਿਬ ਨੂੰ ਕਿਹਾ ਔਰ ਇਹਦੇ ਸਬੰਧ ਵਿੱਚ ਸਾਰਾ ਪ੍ਰੋਗਰਾਮ ਉਹਨਾਂ ਨਾਲ ਸੇ ਮੈਂ ਫਾਈਨਲ ਕੀਤਾ ਜਾਇਊਗਾ ਕਿ ਇਸ ਤਰੀਕੇ ਨਾਲ ਕਿਹੜੇ ਇਲਾਕੇ ਜਿ ਸ਼ੁਰੂ ਕਰਨਾ ਤੇ ਨਾਲ ਦੇ ਨਾਲ ਜਿਹੜੀਆਂ ਸ਼ਤਾਬੀਆਂ ਦਾ ਮੁੱਖ ਪ੍ਰੋਗਰਾਮ ਹੈ ਪਹਿਲਾਂ ਤਾਂ ਆਲਰੇਡੀ ਚੱਲ ਰਿਹਾ ਉਹ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਉਹਦੇ ਸਬੰਧ ਵਿੱਚ ਸਮੁੱਚੇ ਜਥੇਬੰਦੀਆਂ ਜੰਨੀਆਂ ਪੰਥ ਦੀਆਂ ਧਾਰਮਿਕ ਜਥੇਬੰਦੀਆਂ ਦੇ ਸੰਪਰਦਾਵਾਂ ਨੇ ਹਗ ਸਿੰਘ ਜਥੇਬੰਦੀਆਂ ਨੇ ਬਹੁਤ ਵੱਡਾ ਹੰਗਾਰਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲਾਕੇ ਜਿੱਥੇ ਗਵਿੰਦਾਲ ਸਾਹਿਬ ਦੀ ਧਰ ਸਾਡੇ ਤੋਂ ਸਾਲਾ ਸਾਡੇ 3/400 ਸਾਲਾ ਗੁਰੂ ਸਾਹਿਬ ਦੀ ਜੜੀ ਹੈ ਆਪਣਾ ਜੋਤੀ ਦਾ ਸਮਾਉਂ ਦੀ ਸ਼ਤਾਬ ਦੀ ਮਨਾਇ ਜਾ ਰਹੀ ਹੈ ਉਸ ਇਲਾਕੇ ਵਿੱਚ ਵਿਸ਼ੇਸ਼ ਤੌਰ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਅਸੀਂ ਉੱਥੇ ਇੱਕ ਇਲਾਕੇ ਦੇ ਪਤਵੰਤੇ ਸੱਜਣਾਂ ਨਾਲ ਮੀਟਿੰਗ ਕੀਤੀ ਜਿਨ੍ਹਾਂ ਕੋ ਰਾਇ ਲਈਆਂ ਵਿਚਾਰਾ ਲਈਆਂ ਸੀ ਔਰ ਉਹਦੇ ਵਿੱਚ ਵੀ ਬੜੇ ਵੱਡੇ ਪੱਦਰ ਤੇ ਜਿਹੜੀ ਸ਼ਮੂਲੀਅਤ ਕੀਤੀ ਸਾਰੇ ਇਲਾਕੇ ਦੇ ਔਰ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਾਂ ਪਤਵੰਤੇ ਸੱਜਣਾਂ ਨੇ ਉਹਨਾਂ ਨੂੰ ਚੇਤੇ ਤੌਰ ਤੇ ਇਸ ਵਾਰ ਤੇ ਅੱਜ ਦੀ ਜਿਹੜੀ ਮੇਨ ਐਜੈਕਟਿਵ ਦੀ ਮੀਟਿੰਗ ਦਾ ਮੁੱਖ ਅਜੰਡਾ ਤੇ ਚਲੋ ਲੋਕਲ ਰੂਟੀਨ ਵਾਈਜ਼ ਹੈ ਜਿਹੜੇ ਪ੍ਰਬੰਧਕੀ ਸਾਡੇ ਐਜੰਟੇ ਹੁੰਦੇ ਆ ਉਹਨਾਂ ਦੇ ਵਿਚਾਰ ਹੋਈ ਹੈ ਡਿਟੇਲ ਨਾਲ ਦੀ ਨਾਲ ਇਹ ਜਿਹੜਾ ਪ੍ਰੋਗਰਾਮ ਵਿਸ਼ੇਸ਼ ਆਜ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ ਮੈਂ ਤਾਂ ਸਭ ਤੋਂ ਉੱਤਮ ਜਿੱਤੇ ਨੇ ਔਰ ਪੰਥ ਦੇ ਨਾਮ ਤੇ ਜਿੱਤੇ ਪਰ ਉਹਨਾਂ ਦੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਕਿ ਹੁਣ ਅਗਲਾ ਨਿਸ਼ਾਨਾ ਸਾਡਾ ਐਸਡੀਪੀ ਸੀ ਹੈ ਚਲੋ ਚੇਤਾਵਨੀ ਦਿੱਤੀ ਕਿ ਕੀ ਪ੍ਰੋਗਰਾਮ ਉਹਨਾਂ ਦੇ ਹੋ ਜਾਂਦੇ ਉਹਨਾਂ ਨੂੰ ਉਹ ਕਮਿਟ ਕਰ ਸਕਦੇ ਆ ਸਾਨੂੰ ਕੋਈ ਇਤਰਾਜ਼ ਬਹੁਤ ਵਧੀਆ ਜਿੱਤੇ ਜਿਹੜੀ ਜਿੱਤੇ ਖੁਸ਼ੀ ਵਾਲੀ ਹੁੰਦੀ ਹੈ ਔਰ ਸਾਨੂੰ ਵੀ ਬਰਾਬਰ ਖੁਸ਼ੀ ਹੈ ਕਿਉਂਕਿ ਜਿਵੇਂ ਸਰਬਜੀਤ ਸਿੰਘ ਆ ਬੜੇ ਵੱਡੇ ਪਰਿਵਾਰ ਨਾਲ ਸੰਬੰਧਿਤ ਸਰਦਾਬ ਬਿਆਨ ਸਿੰਘ ਵੀ ਵਿਰਾਸਤ ਦੇ ਵਿੱਚੋਂ ਇਹ ਵੀ ਗੱਲ ਚਰਚਾ ਵਾਲੀ ਗੱਲ ਹੈ ਕਿ ਐਡਾ ਵੱਡਾ ਕੌਮ ਨੇ ਉਸ ਪਰਿਵਾਰ ਨੂੰ ਸਨਮਾਨ ਦਿੱਤਾ ਹੈ ਉਹਨਾਂ ਦੇ ਵੱਡੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਕਿ ਉਸ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੈਂਬਰ ਪਾਰਲੀਮੈਂਟ ਕੌਮ ਨੇ ਬਣਾਏ ਹਨ ਜਿਤਾ ਕੇ ਭੇਜੇ ਆ ਪਹਿਲਾਂ ਇਹ ਸਰਬਜੀਤ ਦੇ ਫਾਦਰ ਸਾਹਿਬ ਬਿਆਨ ਸਿੰਘ ਉਹਨਾਂ ਦਾ ਜਿਹੜੇ ਸਰਕਾਰ ਜੋ ਪਿਤਾ ਸਰਦਾ ਸੁਚਾ ਸਿੰਘ ਮਲੋਆ ਉਹ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ ਉਹ ਪਾਰਲੀਮੈਂਟ ਦੇ ਉਸ ਬੈਚ ਦੇ ਵਿੱਚ ਉਹ ਬਠਿੰਡੇ ਤੋਂ ਇਲੈਕਟ ਹੋਈ ਸੰਗਤ ਨੇ ਬੜੇ ਭਾਵਨਾ ਸਰਦਾਨਾ ਬੜੇ ਉਤਸ਼ਾਹ ਨਾਲ ਜਿਹੜਾ ਉਹਨਾਂ ਨੂੰ ਚੁਣਿਆ ਸੀ ਉਸ ਤੋਂ ਬਾਅਦ ਬੀਬੀ ਮਿੰਮਲਕੌਰ ਕਾਲਾ ਸਰਜੀ ਦੇ ਮਾਤਾ ਔਰ ਅੱਜ ਐਸ ਇਲੈਕਸ਼ਨ ਦੇ ਸਰਬਜੀਤ ਨੂੰ ਉਹ ਮਾਨ ਸਨਮਾਨ ਨਾਲ ਇਲਾਕੇ ਦੀ ਸੰਗਤ ਨੇ ਕੌਮ ਨੇ ਦਿੱਤਾ ਆ ਦੇ ਮੁੱਦੇ ਲੋਕ ਸਭਾ ਦੇ ਵਿੱਚ ਹੁਣ ਤੱਕ ਰੱਖ ਸਕੇ ਕਿਉਂਕਿ ਬੰਦੀ ਸਿੰਘਾਂ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਬਹੁਤ ਪੁਰਾਣਾ ਮੁੱਦਾ ਹੈ ਦੇਖੋ ਬੰਦੀ ਸਿੰਘਾਂ ਦਾ ਮੁੱਦਾ ਤੇ ਕੌਮਨ ਅਜੰਡਾ ਬਣ ਗਿਆ ਸਮੁੱਚੀ ਕੌਮ ਦਾ ਹੈ ਚਾਹੇ ਸਰਬਜੀਤ ਨਾਲ ਸੰਬੰਧ ਕਰੇ ਜਾਂ ਹੋਰ ਵੀ ਹੈ ਸ਼੍ਰੋਮਣ ਕਮੇਟੀ ਉਹਦਾ ਪ੍ਰਬੰਧ ਕਮੇਟੀ ਬੜੇ ਲੰਮੇ ਸਮੇਂ ਤੋਂ ਅਜੰ ਤਾਂ ਪਰ ਤਾਂ ਜਦੋਂ ਵੀ ਜਿੱਥੇ ਵੀ ਲੋਡ ਪਈ ਹੈ ਬੜੇ ਸਟਰੋਂਗਲੀ ਇਹਨਾਂ ਨੂੰ ਆ ਰਾਈਜ਼ ਕੀਤਾ ਚੰਗੀ ਗੱਲ ਆ ਰੱਖਣਾ ਚਾਹੀਦਾ ਵੀ ਹੈ ਲੱਗਦਾ ਕਿ ਇਹ ਰੱਖਣਾ ਚਾਹੀਦਾ ਜੇ ਕੌਮ ਨੇ ਉਹਨਾਂ ਨੂੰ ਕੋਈ ਆਪਣੇ ਚੋਣਕੇ ਅੱਗੇ ਭੇਜਿਆ ਪਾਰਲੀਮੈਂਟਲ ਮੈਂਬਰ ਬਣਾ ਕੇ ਭੇਜਿਆ ਤੇ ਕੁਛ ਨਾ ਕੁਛ ਉਹਦਾ ਰਿਪਰੈਜ਼ੈਂਟ ਕਰਨਾ ਪਊਗਾ ਨਾ ਕੌਮ ਨੂੰ ਉਥੇ ਤੇ ਉਹ ਕਰਨ ਚੰਗੀ ਗੱਲ ਹੈ ਬਹੁਤ ਖੁਸ਼ੀ ਦੀ ਗੱਲ ਹੈ ਪ੍ਰੋਫੈਸਰ ਸਿੰਘ ਖਾਲਸਾ ਦੀ ਰਿਹਾਈ ਵਸਤੀ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਵਕੀਲ ਵੀ ਦਿੱਤੇ ਆ ਉਹਦੇ ਵਿੱਚ ਕੀ ਅਪਡੇਟ ਹੈ ਜੀ ਵੇਖੋ ਰਿਹਾਈ ਦਾ ਸਬੰਧ ਹੈਗਾ ਅਦਾਲਤਾਂ ਨਾਲ ਇਹ ਜਿਹੜਾ ਸਿਸਟਮ ਹੈ ਇਹ ਜੈਕਟ ਨਾਲ ਸੰਬੰਧਤਾ ਪਾਰਲੀਮੈਂਟ ਦੇ ਇਲੈਕਸ਼ਨ ਮੈਂਬਰ ਬਣਨਾ ਨਾ ਬਣਨਾ ਇੱਕ ਵੱਖਰਾ ਦਸਤੂਰ ਆ ਵੱਖਰਾ ਵੱਖਰਾ ਸਿਸਟਮ ਹੈ ਪਰ ਜਿਹੜਾ ਉਹਨਾਂ ਦੇ ਲਈਦਾ ਐਨਐਸ ਲੱਗੀ ਹੈ ਜੋ ਵੀ ਉਹ ਅਦਾਲਤ ਨੇ ਲੈਣਾ ਹਾਂ ਸਰਕਾਰ ਸਰਕਾਰ ਇੱਕ ਇੱਕ ਮੈਂ ਦੇਖੋ ਸਰਕਾਰ ਆਪਣੇ ਤੌਰ ਤੇ ਫੈਸਲੇ ਵੀ ਲੈ ਸਕਦੀ ਹੈ ਸਰਕਾਰਾਂ ਵਿੱਚ ਕੋਈ ਵੱਡੇ ਫੈਸਲੇ ਨਹੀਂ ਸਰਕਾਰ ਫੈਸਲਾ ਵੀ ਲੈ ਸਕਦੀ ਹੈ ਜਦੋਂ ਚਾਹੇ ਛੱਡ ਸਕਦੀ ਜਿੰਨ ਮਰਜ਼ੀ ਚ ਛੱਡ ਸਕਦੀ ਹੈ ਇਹ ਕੋਈ ਗੱਲ ਨਹੀਂ ਹੈਗੀ ਪਰ ਜੇ ਫਿਰ ਸਰਕਾਰ ਸੰਜੀਦਗੀ ਨੇ ਕਿਹੜੇ ਈਸ਼ੂ ਤੇ ਜੇ ਬੰਦੀ ਸਿੰਘਾਂ ਤੇ ਅੱਜ ਤੱਕ ਉਹਨਾਂ ਨੇ ਸੌਂਸ਼ਲ ਕੀਤਾ 네ਗਟਿਵਿਟੀ ਸ਼ੋਅ ਕੀਤੀ ਹੈ ਇਲੈਕਸ਼ਨ ਦੇ ਵਿੱਚ ਆ ਕੇ ਅੰਮ੍ਰਿਤਸਰੋਂ ਨਹੀਂ ਲੁਧਿਆਣੇ ਦੀ ਸਟੇਜ ਤੇ ਬਿੱਟੂ ਦੇ ਬੰਦ ਜਦ ਅਲਾਨੀਆਂ ਕਹਿ ਗਏ ਕਿਸ ਨੂੰ ਛਡਾਂਗੇ ਸਾਡਾ ਇਹਨਾਂ ਪਰੇ ਦੇ ਕੋਈ ਪੋਜੀਸ਼ਨ ਰਿਸੋਰਸ ਨਹੀਂ ਹੈਗਾ ਅਸੀਂ ਇਹ ਦਾ ਬਿਆਨ ਤੈ ਕਾਤਲ ਨੂੰ ਨਹੀਂ ਛਡਿਆ ਜਾਦਾ ਉਹ ਜੇ ਸਰਕਾਰਾਂ ਤੋਂ ਕਿੰਨੀ ਕੁ ਤੁਸੀਂ ਆਸਮਿਤ ਰੱਖਦੇ ਜੇ ਪਰ ਫਿਰ ਵੀ ਸਰਕਾਰਾਂ ਦੇ ਕੋਲ ਬਹੁਤ ਵਸੀਹ ਅਧਿਕਾਰ ਹੁੰਦੇ ਆ ਜਿਨ੍ਹਾਂ ਮਰਜ਼ੀ ਜਦੋਂ ਮਰ ਛੱਡ ਸਕਦੇ ਆ ਪਰ ਕਿਉਂਕਿ ਅਦਾਲਤੀ ਇਹ ਅਦਾਲਤ ਜਾਣਦੀ ਹੈ ਕੀ ਹੋਣਾ ਕੀ ਨਹੀਂ ਹੋਣਾ ਸਾਡੀ ਦੇਲੀ ਕਾਮਨਾ ਹੈ ਰਿਹਾ ਹੋਵੇ ਸਾਨੂੰ ਕੀ ਇਤਰਾਜ਼ ਆ ਐਨਐਸਐ ਪਰ ਉਹ ਤੇ ਪੰਜਾਬ ਸਰਕਾਰ ਦੇ ਪ੍ਰੋਗੈਟਿਵ ਆ ਨਾ ਐਨਐਸਐ ਸਰਕਾਰ ਘਾ ਦੇਵੇ ਕਿ ਬਾਹਰ ਉਹ ਮੈਂ ਕਹ ਰਿਹਾ ਸਰਕਾਰੀ ਹੋਵੇ ਨਾ ਸੈਂਟਰ ਦੀ ਹੋਵੇ ਸਟੇਟ ਦੀ ਹੋਵੇ ਇੱਕੋ ਹੀ ਦਸਤੂਰ ਉਹਨਾਂ ਦਾ ਇੱਕੋ ਹੀ ਸਿਸਮਾ ਉਹ ਵਸੀਅਤ ਦਾ ਹੱਕ ਨੇ ਜੋ ਤੁਮ ਜਿਵੇਂ ਮਰਜ਼ੀ ਕਰ ਸਕਦੇ ਆ ਭਵਨ ਸਿੰਘ ਸ਼ਿਆਲਕਾ ਲੜ ਰਹੇ ਉਹਨੇ ਕੀ ਅਪਡੇਟ ਕੀਤਾ ਅਜ ਤੱਕ ਨਾ ਕਿੰਨੀ ਕਿ ਤੱਕ ਅੱਗੇ ਗੱਲਬਾਤ ਪਹੁੰਚੀ ਆ ਪਹਿਲੇ ਅਦਾਲਤਾਂ ਦੇ ਬਾਰੇ ਸ਼ਿਆਲਕਾ ਸਾਹਿਬ ਦੱਸ ਸਕਦੇ ਹੋ ਡਾਇਰੈਕਟ ਇੰਟਾਚ ਨੇ ਉਹਦੇ ਬਾਰੇ ਮੈਨੂੰ ਨਹੀਂ ਪਤਾ ਪਰ ਜੋ ਕਿਉਂਕਿ ਐਨਐਸਏ ਰਿਪੀਟ ਕੀਤੀ ਗਈ ਹੈ ਪਹਿਲੀ ਸ਼ਹਿਰ ਰਬੋਕ ਹੋ ਗਈ ਉਹਦਾ ਰਿਪੀਟ ਹੋਈ ਹੈ ਹੁਣ ਉਹਦਾ ਕੀ ਸਟੇਟਸ ਹੈ ਤੇ ਸਿਆੜਕਾ ਸਾਹਿਬ ਜਾਂ ਹੋਰ ਜਿਹੜੇ ਵਕੀਲ ਹੋ ਕੇਸ ਨੂੰ ਡੀਲ ਕਰ ਰਹੇ ਉਹ ਹੀ ਦੱਸ ਸਕਦੇ ਹਨ ਪਰ ਉਹ ਜਿਹੜੇ ਦੋ ਆਜ਼ਾਦ ਉਮੀਦਵਾਰ ਨੂੰ ਕਹਿ ਰਹੇ ਕਿ ਅਸੀਂ ਥੱਲੇ ਚੋਣਾ ਜਿਹੜੀਆਂ ਵਿਧਾਨ ਸਭਾ ਦੀ ਵੀ ਲੜਾਂਗੇ ਉਹਦੇ ਵਿੱਚ ਚਾਹਾਨੂੰ ਕੀ ਤਰ੍ਹਾਂ ਆਜਾ ਸਾਨੂੰ ਕੀ ਤਰ੍ਹਾਂ ਆਜਾ ਜੋ ਉਹਨਾਂ ਦੇ ਫਾਨ ਮਰਜ਼ੀ ਫੈਸਲਾ ਲੈਣ ਚਾਹਣਗੇ ਤਾ ਲਗਣਾ ਨੌਤ ਵਾਲਾ ਜਿਹੜਾ ਮਾਮਲਾ ਦੇਖੋ ਕੁਲਵਿੰਦਰ ਕੌਰ ਨੇ ਕਿਉਂਕਿ ਕੋਈ ਉਹਦੇ ਜਾਤੀ ਦੁਸ਼ਮਣ ਹੀ ਨਹੀਂ ਉਹ ਅਜੇ ਅਫੀਸਰ 에어ਪੋਰਟ ਤੇ ਡਿਊਟੀ ਕਰ ਰਹੀ ਹੈ ਕਿਉਂਕਿ ਕੰਗਰ ਨਾ ਨਾ ਉਹ ਆ ਜਿਹਦੇ ਵਿੱਚ ਪੰਜਾਬ ਦੇ ਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਟਰ ਦੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਸ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਦੇ 100-100 ਰੁਪਏ ਤੇ ਮਿਲ ਜਾਂਦੀਆਂ ਨੇ ਉਹਨੂੰ ਤਕਲੀਫ ਹੋਈ ਕਿ ਟਾਈਮ ਜੀ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸ਼ਾਈਜ਼ ਕੀਤਾ ਕਿ ਐਸ ਵੱਡੇ ਜੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ ਬੈਠੀ ਹੈ ਉਹਨੂੰ ਬੜਾ ਵੱਡਾ ਪਬਲਿਸ਼ਾਈਜ਼ ਪਬਲਿਸ਼ਾਈਜ਼ ਕੀਤਾ ਉਸ ਗੱਲ ਦੀ ਉਹਨ ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ ਨਿੰਦਰੀਆਂ ਕਮਰੇਟ ਕੀਤਾ ਸੀ ਕਿ ਇਹੋ ਜਿਹੀ 100-100 ਤੇ ਮਿਲ ਜਾਂਦੀਆਂ ਨੇ ਔਰ ਉਹ ਅੱਜ ਵੀ ਲੋਕਾਂ ਨੂੰ ਚੁਪਦਾਦਾ ਕਮੈਂਟ ਆ ਔਰ ਕੰਗਣਾ ਰਣੌਤ ਉਹ ਆ ਜਿਹੜਾ ਆਪਣੀ ਜ਼ੁਬਾਨ ਤੇ ਕੋਈ ਲਗਾਮ ਨਹੀਂ ਹੈਗੀ ਉਹਦਾ ਬਾਕੀ ਕੈਰੇਕਟਰ ਤੇ ਕੀ ਆ ਉਹਦਾ ਉਹ ਛੱਡੋ ਆਪਾਂ ਉਹ ਡੰਗਾਈ ਤੇ ਨਹੀਂ ਜਾਂਦੇ ਪਰ ਉਹਦੀ ਜ਼ੁਬਾਨ ਹੀ ਉਹਦੀ ਆਪਣੀ ਨੇ ਹੈਗੀ ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਆ ਹੈਰਾਨੀ ਦੀ ਗੱਲ ਹੈ ਇਹੋ ਜੇ ਇਹੋ ਜੇ ਕੈਰੇਕਟਰ ਵਾਲੀ ਇਹੋ ਜੇ ਬੇਲਗਾਮ ਜ਼ੁਬਾਨ ਵਾਲੀ ਇਹਦਾ ਕੋ ਆਪਣੇ ਦਾ ਕੰਟਰੋਲ ਹੀ ਨਹੀਂ ਉਹਨੂੰ ਟਿਕਟ ਦੇ ਕੇ ਭਾਜਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਬੰਦਾ ਚੰਗਾ ਕਹਾ ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਬੰਦਾ ਚੰਗਾ ਮੋਦੀ ਸਾਹਿਬ ਦੀ ਬੜੀ ਖੁੱਲ ਕੇ ਤਾਰੀਫ ਮੀਡੀਆ ਕਰ ਦਿੱਤੀ ਉਹਨਾਂ ਨੂੰ ਬੜਾ ਚੰਗਾ ਲੱਗਾ ਉਹਨੇ ਟਿਕਟ ਦੇ ਨਵਾਜ ਦਿੱਤਾ ਔਰ ਉਹਦਾ ਰਿਐਕਸ਼ਨ 에어ਪੋਰਟ ਤੇ ਜਾਂਦਿਆਂ ਤੇ ਪਾਸ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈਗੀ ਹੈ ਔਰ ਉਥੇ ਇੱਕ ਫੌਜੀ ਹੈਗਾ ਉਹਨ ਡਿਊਟੀ ਕੁਲਵਿੰਦਰ ਗੋਦ ਨਾਲ ਡਿਊਟੀ ਕਰ ਰਿਹਾ ਮੀਡੀਆ ਜਾ ਚੋ ਕਿ ਗੱਲ ਸਾਡੀ ਤੁਹਾਨੂੰ ਬੜੀ ਸੁਣੀ ਹੋਣੀ ਹੈ ਉਨੇ ਕਲੀਗਲੀ ਕਹਿਆ ਕਿ ਸਭ ਤੋਂ ਪਹਿਲਾ ਜਿਹੜਾ ਨੈਗੇਟਿਵ ਰਿਐਕ ਆਪਣਾ ਐਕਸ਼ਨ ਆ ਪ੍ਰੇਧਿਕਰਮ ਆ ਉਹ ਇਹ ਨਹੀਂ ਦਿੱਤਾ ਇਹਨੇ ਕਮੈਂਟ ਕੀਤੇ ਉਹਦਾ ਨਾਮ ਪੜ ਕੇ ਉਹਦੇ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ ਉਹਨੇ ਵੇਖ ਲਿਆ ਨਾਮ ਕੁਲਵਿੰਦਰ ਕੌਰ ਹੈ ਪੰਜਾਬ ਨਾਲ ਸੰਬੰਧਿਤ ਹੈ ਪੰਜਾਬ ਦੇ ਮੁੰਡਾ ਚੰਗਾ ਬੋਲਿਆ ਫਿਰ ਉਹਦੇ ਤੇ ਮੁੰਡਾ ਚੰਗਾ ਹਾਸ ਕਮੈਂਟ ਕੀਤਾ ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ ਉਹਨੇ ਕੁਲਵਿੰਦਰ ਕੌਰ ਦੇ ਨਾਲ ਖੜੀ ਬਿਲਕੁਲ ਖੜੇ ਆ ਹਰ ਸਿੱਖ ਖੜਾ ਐਸ ਜੀ ਪਿਛਲੇ ਹਰ ਸਿੱਖ ਉਹਦੇ ਨਾਲ ਖੜਾ ਉਹਨੇ ਗਲਤ ਨਹੀਂ ਕੀਤਾ ਐਕਸ਼ਨ ਦਾ ਰਿਐਕਸ਼ਨ ਹੁੰਦਾ ਜਿਹੜੇ ਨੇ ਨਾ ਨੈਸ਼ਨਲ ਪਿਤਾ ਆ ਰਾਸ਼ਟ੍ਰ ਮਹਾਤਮਾ ਗਾਂਧੀ ਨੇ ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ ਵਿੱਚ ਕਿਹਾ ਕਿ ਐਕਸ਼ਨ ਦਾ ਜਿਹੜਾ ਪਰਿਤੀ ਕਰਮ ਦਾ ਪਰਿਤੀ ਕਰਮ ਜਿਹੜਾ ਉਹਦੇ ਤੋਂ ਕੋਈ ਅਭਜਕਸ਼ਨ ਨਹੀਂ ਕੀਤਾ ਦੱਸ ਸਕਦਾ ਹਮੇਸ਼ਾ ਤਖਾ ਹੀ ਹੁੰਦਾ ਹੁੰਦਾ ਪਰ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਨਾਲ ਜੋੜ ਦੇਣਾ ਇਹਨੂੰ ਕਿਵੇਂ ਵੇਖੀ ਉਹ ਤੇ ਉਹ ਦੀ ਆਦਤ ਆ ਉਹਦੇ ਚਾਹੁੰਦੀ ਇਹੋ ਜਿਹੇ ਬੰਦੇ ਮੈਂ ਪੰਜਾਬੀ ਭਾਈ ਤੁਹਾਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਸਟੇਟ ਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ ਇਹੋ ਕੁਝ ਕੀਤਾ ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਅਗਲੇ ਦਿਨ ਦਿੱਤੀ ਸੀ ਉਸ ਦਿਨ ਹੀ ਆ ਗਈ ਮੀਟ ਜੇਬ ਪੇਦੇ ਬੜੇ ਡੰਗਾਈ ਦਾ ਘਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ ਜੋ ਉਸ ਕਲੇ ਕੰਗੜਾ ਰਤੌ ਦਾ ਦਰਬਈਆ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਘਰਾਈ ਤੱਕ ਜਾ ਕੇ ਔਰ ਹੈਰਾਨੀ ਦੀ ਗੱਲ ਹੈ ਵੀ ਇਮੀਜ ਜੇਡ ਦੇ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਦਾ ਪਰਚਾ ਦਰਜ ਕੀਤਾ ਕਿ ਨਹੀਂ ਸਸਪੈਂਡ ਕਰਦਾ ਬੰਦ ਕੀ ਆਧਾਰ ਤੁਸੀਂ ਜੇ ਐਕਸ਼ਨ ਲੈ ਰਹੇ ਹੋ ਕਿ ਜਿਹੜਾ ਉਸ ਵਲੇ ਉਹਨ ਡਿਊਟੀ ਆ ਉਹਦੇ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ ਉਹਦੀ ਸਕਿਉਰਿਟੀ ਦੇ ਉਹਦੇ ਮਾਨਸਿਕਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ ਵੀ ਜੇ ਉਸ ਬੋਝ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ ਉਹ ਦੁਜਾਤੀ ਦਸ਼ਮਣ ਹੈ ਨਹੀਂ ਪਈ ਉਹਨੇ ਵੇਂਦਿਆ ਸਾਰਾ ਚਪੇੜ ਮਾਰਤੇ ਉਹਨੇ ਬੋਲਿਆ ਫੌਜੀ ਸਾਹਿਬ ਕਹਿੰਦੇ ਕਿ ਉਹਨੇ ਬੋਲਿਆ ਬੋਲਿਆ ਉਹਦੇ ਬੋਲਣ ਤੋਂ ਨਹੀਂ ਜਾ ਸਕੀ ਤੇ ਉਹਨੇ ਕੀਤਾ ਤੇ ਇਹਨੂੰ ਤਕਲੀਫ ਕਿਉਂ ਇੰਦਾਂ ਦੀ ਇਹਨੂੰ ਕੋ ਪੂਰੇ ਹੋਰ ਵੀ ਬੜੇ ਐਕਟਰ ਨੇ ਇਹਨੂੰ ਕਿਉਂ ਇੰਨੀ ਤਕਲੀਫ ਹੈ ਹਾਂ ਕਿਉਂ ਨਹੀਂ ਤਕਰੀਬਾ ਹੋ ਰਹੀ ਬਹੁਤ ਸਾਰੇ ਐਕਟਰ ਨੇ ਪਰ ਇਹਨਾਂ ਨੂੰ ਮਾਰੇ ਕਿਉਂ ਲੱਗਦੇ ਲੱਗਣ ਲੱਗ ਪੰਜਾਬੀ ਜੀ ਨਾਲੇ ਜੇ ਹੁਣ ਪੰਜਾਬੀ ਜੇ ਮਾਸਟਰ ਜਾਨ ਬਹੁਤ ਮੰਦ ਭਾਗੀ ਘਟਨਾ ਹੋਈ ਹੈ ਜੀ ਕੋਈ ਖੇਰਕਾਨ ਪਰ ਲਾਗੇ ਕਿਥੇ ਐਕਸੀਡੈਂਟ ਹੋਇਆ ਬਹੁਤ ਗੁਰੂ ਸਾਹਿਬ ਦਾ ਕੋਈ ਪਾਣਾ ਹੀ ਹੈ ਕਿ ਕੀ ਕਾਰਨ ਬਣਿਆ ਕਿਉਂ ਹੋਇਆ ਦੁਰਘਟਨਾ ਹੋਈ ਐਕਸੀਡੈਂਟ ਹੋਇਆ ਉਹਦੇ 10 ਡੈਥ ਜਿਹੜੀਆਂ ਨੇ ਮੌਕੇ ਤੇ ਹੋ ਗਈਆਂ ਤੇ 3 ਹੀ ਸ਼ਰੀਰ ਉਹ ਕਾਰਵੇ ਸਨ ਤੇ ਸਾਡੀ ਦਿਲੀ ਹਮਦਰਦੀ ਹੈ ਆਪਣਾ ਉਹਨਾਂ ਦੇ ਕੁੜੇ ਭਾਈ ਜਿਹੜੇ ਦੇ ਪਰਿਵਾਰ ਨਾਲ ਵੀ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਅਡੀਸ਼ਨਲ ਹੈੱਡ ਗ੍ਰਾਂਥੀ ਜਿਹੜਾ ਕਾਲਪਤ ਸਾਡੇ ਸਰਦਾਰ ਮਕੀਤ ਸਿੰਘ ਜਿਨ੍ਹਾਂ ਦਾ ਮੌਨ ਹਰਪੁੱਤਰ ਸੀ ਔਰ ਉਹਨਾਂ ਨੇ ਮੇਰੇ ਕੋਲ ਬੁਲਾ ਲਿਆ ਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਬੁਲਾਇਆ ਸੀ ਕਿ ਤੂੰ ਮੇਰੇ ਕਾ ਸਾਡੇ ਇੱਥੇ ਬੜੀ-ਬੜੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ ਤੇ ਉਹਨੂੰ ਵੀ ਸ਼ਾਇਦ ਨੂੰ ਇਹ ਸਮਾਂ ਕਿ ਲੈ ਲਾਇਆ ਵਿਚਾਰੇ ਨੂੰ ਬਹੁਤ ਸੁਆਪਨ ਸੀ ਬੜਾ ਸੋਹਣਾ ਬੱਚਾ ਆ ਗਿਆ ਘਰੀ ਬੱਚਾ ਸੀ ਤੇ ਬੜਾ ਦੁੱਖ ਹੋਇਆ ਮੁੱਛੇ ਸਾਰੇ ਭਾਈ ਚਾਰੇ ਦੁੱਖ ਹੋਇਆ ਸਾਡੀ ਹਮਦਰਦੀ ਪਰਵਾਹ ਦੇ ਨਾਲ ਠੀਕ ਠੀਕ ਥੈਂਕ ਯੂ ਕੋਈ ਨੋਟ ਕਰਾ ਰਹੀ ਹੈ ਪਿੱਛੇ ਵੀ ਦੇਖਦੇ ਆ ਕਿ ਉਹਨਾਂ ਨਾਲ ਆਨ ਆਨ ਵਾਲੇ ਸਮੇਂ 'ਚ ਕੀ ਹੁੰਦਾ ਕੀਨੇ ਦੇ ਵੇਖਦੀਆਂ ਗੱਲਾਂ ਨੇ ਉਹਨੂੰ ਆਪਾਂ ਹੁਣ ਅਸਸ ਨਹੀਂ ਕਰ ਸਕਦੇ ਪਰ ਇਹਦਾ ਜਿਹੜਾ ਰਵਈਆ ਆ ਉਹ ਸਿੱਖ ਭਾਈਚਾਰੇ ਦਾ ਉਤੇ ਵਿਸ਼ੇਸ਼ ਕਰਕੇ ਪੰਜਾਬ ਪੰਜਾਬ ਤੋਂ ਗਿਆ ਸਿੱਖ ਭਾਈਚਾਰਾ ਔਰ ਜਦੋਂ ਇਹਨੂੰ ਪਤਾ ਲੱਗਿਆ ਸਿੰਘ ਨਾਂ ਵਾਲਾ ਕੋਰੋਨਾ ਵਾਲਾ ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਵੀ ਜੜ ਸਕਦੀ ਉਤੇ ਬੜਾ ਖਾਸ ਕਮੈਂਟ ਕਰਦੀ ਹੈ ਇਹ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ ਅਮਿਤ ਸ਼ਰਮਚਾਹ ਚਾਹਤਾ ਇਹਨੂੰ ਸਾਧਕੇ ਮੜੀ-ਮੜੀ ਕੋਈ ਪਾਠ ਵੀ ਪੜਾਉ ਨਕਲਦਾ ਜਿਹਦਾ ਅਕਲ ਤਾਂ ਕੰਮ ਲਾਇਆ ਐ ਏਡੇ ਵੱਡੇ ਰਿਸਪੌਂਸਿਬਿਲਟੀ ਜ਼ਿੰਮੇਵਾਰੀ ਸੀਟ ਤੇ ਆ ਗਈਆਂ ਅਕਲ ਤਾਂ ਕੰਮ ਲਾਇਆ ਪਿੱਛੇ ਜੋ ਹੋ ਗਿਆ ਹੋ ਗਿਆ ਗਾਹ ਤੋ ਅਕਲ ਕਰੇ ਪਰ ਜੋ ਨੇ ਰੈਕਟ ਕੀਤਾ ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂਟ ਵਿੱਚ ਵੀ ਔਰ ਮੋਦੀ ਸਾਹਿਬ ਹੁਣ ਤੇ ਖੋਜ ਹੋ ਗਿਆ ਨਹੀਂ ਕਿ ਉਹ ਤਾਰੀਫ ਕੀਤੀ ਪਿਛਲੇ ਸਮੇਂ 'ਚ ਔਰ ਮੋਦੀ ਸਾਹਿਬ ਵਰਗੇ ਨੂੰ ਇਸ ਫੇਰ ਨਹੀਂ ਕਰਨਾ ਨੇ ਜਿਸ ਲੈਵਲ ਦੀ ਲੇਡੀ ਐ ਜੋ ਦੀ ਜ਼ੁਬਾਨ ਦਾ ਆਪਣਾ ਤਾਂ ਕੰਟਰੋਲ ਹੀ ਹੈਗਾ ਇਹਨਾਂ ਨੂੰ ਹੀ ਉਹਨੇ ਮਾਫ਼ ਨਹੀਂ ਕਰ ਚਲੋ ਐਨੀ ਹੋ ਪਾਰਟੀ ਦੇ ਫੈਸਲੇ ਨਹੀਂ ਅਸੀਂ ਕਿਉਂ ਕਰਨਾ ਪਰ ਇਹੋ ਜਿਹਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ ਲੋਕਾਂ ਨੂੰ